ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ Jassi Daudhar Vlog channel ਤੇ ਜੀ। 2511 ਟਰੈਕਟਰ ਹੈ ਜੀ, ਇਹ 2511 ਟਰੈਕਟਰ ਬਾਈ ਦਾ ਤਿਆਰ ਕੀਤਾ ਹੋਇਆ ਜੀ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸਿਓ ਜੀ HMT 2511 ਬਾਰੇ ਮਾੜਾ ਜਿਹਾ ਚਾਨਣਾ ਪਾਇਓ।
ਵੀਰੇ 25 11 1988 ਮਾਡਲ ਆ, ਪੰਜਾਬ ਨੰਬਰ ਆ, 2012 ਦਾ ਆਪਣੇ ਪਿੰਡ ਬੱਧਨੀ ਨਾਂ, ਉਦੋਂ ਪਹਿਲਾਂ ਦਾ ਆਈਡੀ ਪ੍ਰੂਫ ਵਗੈਰਾ ਬੰਦੇ ਦਾ ਆਪਣੇ ਪਿੰਡ ਨਾਂ ਨਾ।
ਠੀਕ ਆ ਵੀਰੇ। ਓਕੇ, ਉਦੋਂ ਪਹਿਲਾਂ ਦਾ 2012 ਦਾ ਆਪਣੇ ਪਿੰਡ। ਠੀਕ ਆ ਜੀ, ਬੱਧਨੀ ਹਨਾ।
ਹਾਂਜੀ, ਆਈਡੀ ਪ੍ਰੂਫ ਬੰਦੇ ਦਾ ਮਿਲ ਜੂ, ਜਿਹੜਾ ਕੁਛ ਉਹ ਮਿਲ ਜੂ।
ਠੀਕ ਆ ਜੀ,
ਇੰਜਨ ਗੇਅਰ ਦਾ ਟਰੈਕਟਰ ਰੁਪਈਏ ਦਾ ਰੁਪਈਆ ਮਗਰਲੇ ਹਿੱਸੇ ਦੀ ਆਵਾਜ਼ ਬੂਜ ਬਾਹਲੀ ਨਹੀਂ,
ਮਤਲਬ ਓਕੇ ਵੀਰੇ, ਬਿਲਕੁਲ ਗਾਰੰਟੀ ਹੈ, 101% ਗਾਰੰਟੀ ਆ ਤੇ ਇੰਜਨ ਗੇਅਰ ਫੁੱਲ ਆ।
ਇੰਜਣ ਦੀ ਵੀ ਕੋਈ ਕਮੀ ਨਹੀਂ ਹੈਗੀ, ਫੁੱਲ ਬਾਹ ਕੇ ਵੀ ਸੌਦਾ ਕਰ ਲਾਂਗੇ, ਬਾਹ ਕੇ ਵੀ ਜਿੱਥੇ ਅਗਲੇ ਦੀ ਤਸੱਲੀ ਆ ਉੱਥੇ ਸੌਦਾ ਕਰ।
ਠੀਕ ਠੀਕ ਆ ਜੀ, ਠੀਕ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਲੈ ਜਾ ਸਕਦਾ ਟਰੈਕਟਰ, ਐਨ ਕੋਕਾ ਪੀਸ ਆ ਜੀ, ਤਿਆਰ ਕੀਤਾ ਹੋਇਆ ਬਾਈ ਦਾ ਟਰੈਕਟਰ ਆ, ਐਨ ਕੰਡੀਸ਼ਨ ਦਾ ਬਿਲਕੁਲ ਸਾਫ਼ ਪਿਆ ਜੀ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਨੇ ਜੀ। ਤੇ ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊ ਉਹਦਾ ਫੁੱਲ ਮਾਣ ਤਾਣ ਵੀ ਕੀਤਾ ਜਾਊਗਾ ਜੀ।
ਮਗਰ ਕੰਪੈਸਟੀ ਜੈਕ ਜੁੱਕ ਲੱਗਿਆ ਵਾ ਮਗਰਾੜ
ਤੇ ਦਿਖਾ ਦਿੰਦੇ ਜੀ ਕੰਪੈਸਿਟੀ ਚੈੱਕ, ਜੈਕ ਲੱਗੇ ਦੇ ਸਕਦੇ ਹੋ ਤੁਸੀਂ। ਐਨ ਤਿਆਰ ਕੀਤਾ ਹੈ ਬਾਈ ਦਾ, ਐਨ ਕੋਕਾ ਪੀਸ ਟਰੈਕਟਰ ਆ ਜੀ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੀ। ਤੇ ਬਾਕੀ ਸਾਰੀ ਹੋਰ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਵੀਰੇ ਮਾਡਲ ਕਿੰਨਾ ਇਹ?
ਇਹ 88 ਮਾਡਲ ਆ ਵੀਰੇ, ਆਪਣੇ ਪਿੰਡ ਹੀ ਨਾਮ ਵਾ।
88। ਠੀਕ ਆ ਵੀਰੇ, ਤੇ ਕਾਗਜ਼ ਪੱਤਰ ਓਕੇ ਆ ਵੀਰੇ ਬਿਲਕੁਲ?
ਜਮਾ ਜਮਾ ਵੀਰੇ, ਜਿੱਥੇ ਮਰਜ਼ੀ ਅਗਲਾ ਤਸੱਲੀ ਕਰੇ।
ਠੀਕ ਆ ਵੀਰੇ, ਡਿਮਾਂਡ ਦੀ ਜੇ ਗੱਲ ਕਰੀਏ ਵੀਰੇ, ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਇੱਕ ਤੀਹ ਦਾ ਵੀਰੇ, ਮੌਕੇ ਤੇ ਵੀਰੇ ਤੇਰਾ ਨਾਂ ਲੈ ਦੇ, ਫੁੱਲ ਮਾਨ ਤਾਨ ਕੀਤਾ ਜਾਵੇ।
ਠੀਕ ਆ ਵੀਰੇ। ਲਓ ਵੀ ਮਿੱਤਰੋ, ਜਿਹੜਾ ਆਪਣੇ ਨਾਂ ਲੈ ਕੇ ਵੀਡੀਓ ਸ਼ੇਅਰ ਕਰਕੇ ਜਾਊਗਾ ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਤੇ ਡਿਮਾਂਡ ਵੀ ਤੁਹਾਨੂੰ ਦੱਸਦੇ ਦੇ ਸਕਦੇ ਹੋ ਤੁਸੀਂ, 1.30 ਡਿਮਾਂਡ ਆ, ਬਾਕੀ ਮਾਣ ਤਾਣ ਹੋ ਜਾਊਗਾ ਜੀ। 88 ਮਾਡਲ ਆ। ਤੇ ਇੱਕ ਵਾਰੀ ਨੰਬਰ ਬੋਲ ਦਿਓ ਵੀਰੇ ਆਪਣਾ।
98553 44817
98553 44817, ਇਹ ਬਾਈ ਦਾ ਨੰਬਰ ਹੈ। ਇਸ ਨੰਬਰ 'ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਛੱਡਣ ਵਾਲੇ ਨੂੰ ਦੇ ਸਕਦੇ ਹੋ ਤੁਸੀਂ, ਬਿਲਕੁਲ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਸੋਹਣਾ ਟਰੈਕਟਰ ਆ ਬਾਈ ਦਾ ਤਿਆਰ ਕੀਤਾ ਹੋਇਆ। ਤੇ ਧੰਨਵਾਦ।